ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋ ਵਾਲੀ ਹੈ ਨਾ। ਆਪਾਂ ਆਹ ਮਾਤਾ ਦੀ ਵੀਡੀਓ ਪਾਈ ਸੀ ਤੇ ਇਹਦੀ ਛੱਤ ਡਿੱਗ ਪਈ ਸੀ ਮਕਾਨ ਦੀ, ਤੇ ਮਾਤਾ ਦੀ ਲੜਕੀ ਵਿਚਾਰੀ ਦੀ ਵੀਹ ਕੁ ਦਿਨ ਪਹਿਲਾਂ ਹੀ ਡੈਥ ਹੋਈ ਆ ਕੈਂਸਰ ਨਾਲ। ਜਿੰਨੀ ਪੂੰਜੀ ਸੀ ਹੈ ਨਾ ਘਰ ਦੀ, ਮੰਨ ਲਾ ਵੀ ਉਹ ਲ- ਲੱਗ ਗਈ, ਅਹ ਪੈਸੇ ਸਾਰੇ ਕੁੜੀ ਤੇ ਲੱਗ ਗਏ, ਛੱਤ ਵਾਸਤੇ ਪੈਸਾ ਹੈ ਨਹੀਂ। ਵੀਡੀਓ ਪਾਈ ਸੀ, ਕੁਝ ਸਨ- ਦਾਨੀ ਸੱਜਣਾਂ ਦੇ ਵੀ ਘਰ ਤੁਸੀਂ ਵੀ ਸ਼ੁਰੂ ਕਰ ਲਓ ਛੱਤ ਦਾ ਹਨਾ, ਤੇ ਵੀ ਅਸੀਂ ਤੁਹਾਡੀ ਮਦਦ ਕਰ ਦਿਆਂਗੇ। ਪਰ ਬਾਅਦ ਦੇ ਵਿੱਚ ਉਹ ਬੰਦਾ ਵੀ ਮੁੱਕ ਹੀ ਗਿਆ ਉਸੇ ਫੋਨ ਤੇ ਹੀ। ਉਹ ਕਹਿੰਦਾ ਵੀ ਇਹ ਤਾਂ ਗਲਤ ਆ ਜੀ ਫੋਨ ਹਨਾ। ਉਹਨਾਂ ਦੇ ਕਹੇ ਤੇ ਇਹਨਾਂ ਨੇ ਘਰ ਮੰਨ ਲਾ ਵਿਚਾਰੇ ਨੇ ਇਹ ਛੱਤ ਪਾਉਣੀ ਸ਼ੁਰੂ ਕਰ ਲਈ ਸੀ। ਤੇ ਬੇਨਤੀ ਕਰਦੇ ਹਾਂ ਜੋ ਭੈਣ ਭਰਾ ਕੋਈ ਆਪਦੀ ਮਦਦ ਕਰ ਸਕਦਾ ਇਹਨਾਂ ਦੀ ਵੀਹ ਪੰਜਾਹ ਰੁਪਈਆਂ ਨਾਲ, ਪੰਜ ਸੌ ਨਾਲ ਗੂਗਲ ਪੇ ਕਰਕੇ ਤਾਂ ਜ਼ਰੂਰ ਕਰੋ, ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਮੇਰੇ ਵੀ- ਵੀਰ ਵੀਡੀਓ ਨੂੰ ਸ਼ੇਅਰ ਸ਼ੇਅਰ ਕਰਨਗੇ, ਉਹ ਵੀ ਸਮਝ ਲਓ ਤੁਸੀਂ ਮਦਦ ਕਰ ਦੋਗੇ ਇਸ ਗਰੀਬ ਪਰਿਵਾਰ ਦੀ, ਇਸ ਮਾਤਾ ਦੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਨਾਲ ਕਿਸੇ ਦਾਨੀ ਸੱਜਣ ਕੋਲੇ, ਸੰਸਥਾ ਕੋਲੇ ਜਾੜੂ। ਜੋ ਮਕਾਨ ਮੰਨ ਲਾ ਵੀ ਇਹਨਾਂ ਨੇ ਢਹਿ ਗਿਆ ਸੀ, ਉਹਨੂੰ ਕਿਸੇ ਦੇ ਕਹਿਣ ਤੇ ਵੀ ਢਾਹ ਲਿਆ ਸੀ ਤੇ ਪਾਉਣੀ ਸੀ, ਤੇ ਮੁੜ ਕੇ ਉਹ ਬੰਦਾ ਕਹਿੰਦਾ ਵੀ ਤੁਸੀਂ ਮਕਾਨ ਨੂੰ ਆਪਦਾ ਢਾਹ ਕਰ ਲਓ ਤੇ ਅਸੀਂ ਜਾ ਕੇ ਤੁਹਾਡੀ ਛੱਤ ਪਵਾ ਦਿਆਂਗੇ, ਮਕਾਨ ਬਣਵਾ ਦਿਆਂਗੇ। ਪਰ ਬਾਅਦ ਚ ਉਹ ਬੰਦਾ ਕਹਿੰਦਾ ਇਹ ਤਾਂ ਫੋਨ ਹੀ ਹੈ ਨਹੀਂ, ਵੀ ਉਹ ਇਹ ਤਾਂ ਗਲਤ ਨੰਬਰ ਹੈ, ਰੋਂਗ ਨੰਬਰ ਹੈ। ਤੇ ਹੁਣ ਇਹਨਾਂ ਕੋਲੇ ਵਿਚਾਰਿਆਂ ਕੋਲੇ ਪੈਸਾ ਹੈ ਨਹੀਂ, ਤੇ ਛੱਤ ਵੀ ਇਹਨਾਂ ਨੇ ਅ, ਢਾਹ ਲਈ, ਤੇ ਹੁਣ ਰਹਿਣ ਨੂੰ ਜ- ਯੋਗ ਨਹੀਂ, ਦੋਨੇ ਮਾਂ ਪੁੱਤ ਰਹਿ ਗਏ, ਲੜਕੀ ਦੀ ਮੌਤ ਹੋ ਗਈ ਕੈਂਸਰ ਨਾਲ। ਤੇ ਆਪਾਂ ਮਾਤਾ ਨੂੰ ਬੇਨਤੀ ਕਰਦੇ ਹਾਂ, ਮਾਤਾ ਤੁਸੀਂ ਵੀ ਬੇਨਤੀ ਕਰੋ।
ਧੰਨਵਾਦ ਸਾਰਿਆਂ ਦਾ ਵੀਰੇ। ਵੀ ਮੇਰੀ ਮਦਦ ਕਰੋ।
ਉੱਚੀ ਬੋਲੋ ਮਾਂ।
ਦੇਖ ਮਕਾਨ ਡਿੱਗ ਪਿਆ ਤੇ ਇੱਕ ਵੀ ਉਹ ਉਹ ਕਰ ਲਿਆ ਵੀ ਕਿਸੇ ਨੇ ਸ਼ਾਇਦ ਉਹ ਨਹੀਂ ਕਰਿਆ, ਤੇ ਵੀ ਜੇ ਦੇਖੋ ਮੇਰੀ ਬੇਟੀ ਨੂੰ ਪੰਦਰਾਂ ਦਿਨ ਹੋ ਗਏ ਜੀ ਮੁੱਕੀ ਨੂੰ।
ਹਾਂ, ਉਹ ਵੀ ਦੱਸੋ ਜਿਨ੍ਹਾਂ ਨੇ ਫੋਨ ਕਰਕੇ ਕਿਹਾ ਸੀ ਵੀ ਅਸੀਂ ਤੁਹਾਡੀ ਮ-
ਵੀ ਉਹ ਵੀ ਹਾਂਜੀ ਹਾਂਜੀ, ਤੇ ਉਹ ਹੁਣ ਕਹਿੰਦੇ ਵੀ ਫੋਨ ਲਾਇਆ ਸੀ, ਉਹ ਕਹਿੰਦੇ ਵੀ ਇਹ ਗਲਤ ਨੰਬਰ ਆ, ਵੀ ਉਹ ਵੀ ਅਸੀਂ ਨੀ ਉਹ ਕਰਿਆ, ਉਹ ਨਹੀਂ ਹੈਗਾ।
ਹਾਂ ਹਾਂ, ਦੇਖ ਲਓ ਇਹੋ ਜਿਹੇ ਲੋਕ ਆ ਵੀ ਮਦਦ।
ਹਾਂਜੀ, ਵੀ ਜੇ ਤੁਸੀਂ ਕਹਿ ਸਕਦੇ ਵੀ ਮੇਰੀ ਮਦਦ ਕਰੋ ਵੀ ਸਾਡੀ ਛੱਤ ਪੈਣੀ ਕਰੋ।
ਹਾਂ, ਵੀ ਜੇ ਤੁਸੀਂ ਕਹਿਤਾ ਤਾਂ ਫਿਰ ਮਕਾਨ ਤਾਂ ਨਾ ਢਾਓ ਹਨਾ।
ਪਹਿਲਾਂ ਵੀ ਪੰਜ ਛੇ ਸਾਲ ਹੋ ਗਏ ਵੀ ਸਾਡੇ ਘਰ ਦੇ ਮੁੱਕਿਆਂ ਨੂੰ ਵੀ ਅਸੀਂ
ਇਹਨਾਂ ਨੇ ਹਾਂ ਹਾਂ, ਕਮਰਾ ਹੁਣ ਢਾਹ ਲਿਆ ਤੇ ਬੜਾ ਹੀ ਬੇਸ਼ਰਮੀ ਦੀ ਗੱਲ ਹੁੰਦੀ ਹੈ ਨਾ ਜਦੋਂ ਕਿਸੇ ਗਰੀਬ ਤੋਂ ਮਕਾਨ ਦੁਬਾਰਾ ਖੜਾ ਨਾ ਹੋਵੇ।
ਹਾਂ
ਮਦਦ ਕਰੋ ਬਾਈ।
ਹਾਂਜੀ
ਤੇ ਤੁਹਾਡੀ ਇਹਨਾਂ ਦੀ ਮਾਤਾ ਆਪਣੀ ਇਹਨਾਂ ਦੀ ਲੜਕੀ ਗੁਜ਼ਰ ਗਈ ਸੀਗੀ, ਤੇ ਉਹਨਾਂ ਬਾਰੇ ਵੀ ਦੱਸੋ ਵੀ ਉਹ ਵਿਚਾਰੀ ਗੁਜ਼ਰ ਗਈ ਸੀ ਇਕੱਲੀ।
ਹਾਂਜੀ, ਪੰਦਰਾਂ ਕੁ ਦਿਨ ਹੋ ਗਏ। ਪੰਦਰਾਂ ਦਿਨ ਹੋ ਗਏ ਜੀ ਉਹ ਕੈਂਸਰ ਦੀ ਬਿਮਾਰੀ ਨਾਲ, ਦੋ ਸਾਲ ਇਲਾਜ ਕਰਾਇਆ ਜੀ, ਪੈਸੇ ਮੈਂ ਸਾਰੇ ਲਾ ਚੁੱਕੀ ਉਹਦੇ ਤੇ, ਵੀ ਉਹ ਨਹੀਂ ਉਹ ਹੋਈ, ਤੇ ਵੀ ਤੁਸੀਂ ਉਹ ਕਰੋ, ਮਦਦ ਕਰੋ ਮੇਰੀ।
ਹੂੰ ਹੂੰ ਇਹ ਮਾਂ ਪੁੱਤ ਹੈ ਦੋਨੇ ਵਿਚਾਰੇ।
ਦੋਨੋਂ।
ਇਹ ਬੱਚਾ ਹਜੇ ਪੜ੍ਹਦਾ ਹੀ ਹੈ ਨਾ, ਪੜ੍ਹਦਾ ਹੀ ਹੈ ਨਾ, ਤੇ ਬੜੀ ਮੁਸ਼ਕਲ ਆ ਇਹਨਾਂ ਨੂੰ।
ਹਾਂ ਪੜ੍ਹ। ਨੰਬਰ ਦਾ।
ਤੇ ਸਾਰੇ ਭਰਾਵਾਂ ਨੂੰ ਕਹਿੰਦੇ ਆ ਵੀਡੀਓ ਨੂੰ ਸ਼ੇਅਰ ਕਰੋ ਤੇ ਜਰੂਰ ਵੀਹ ਵੀਹ ਪੰਜਾਹ ਪੰਜਾਹ ਪੰਜ ਪੰਜ ਸੌ ਨਾਲ ਤੁਸੀਂ ਮਦਦ ਕਰ ਦਿਓਗੇ ਤਾਂ ਇਸ ਗਰੀਬ ਪਰਿਵਾਰ ਦਾ ਕਮਰਾ ਪੈ ਜੂ, ਜਾਂ ਕੋਈ ਸੰਸਥਾ ਕਿਸੇ ਦਾ ਘਰ ਬਣਾਉਂਦੀ ਹੈ ਤਾਂ ਇਸ ਗਰੀਬ ਪਰਿਵਾਰ ਦ- ਦੇ ਪਰਿਵਾਰ ਦਾ ਇੱਕ ਕਮਰਾ ਜ਼ਰੂਰ ਬਣਾਓ। ਬਾਈ, ਗੂਗਲ ਪੇ ਹੈਗਾ ਤੁਹਾਡੇ ਕੋਲ ਨੰਬਰ?
ਹਾਂਜੀ।
ਦਿਓ, ਉੱਚੀ ਬੋਲੋ ਮਾੜਾ ਜਿਹਾ।
ਸੱਤਰ ਅੱਠ ਇਕਹੱਤਰ ਜੀ ਜ਼ੀਰੋ ਬਿਆਸੀ ਤਰਵੰਜਾ।
ਕਿੰਨਾ?
ਸੱਤਰ ਅੱਠ ਇਕਹੱਤਰ ਜ਼ੀਰੋ ਇਕਹੱਤਰ ਜੀ ਜ਼ੀਰੋ ਬਿਆਸੀ ਤਰਵੰਜਾ।
ਸੱਤਰ ਅੱਠ ਇਕਹੱਤਰ ਜ਼ੀਰੋ ਬਿਆਸੀ ਤਰਵੰਜਾ।
ਤਰਵੰਜਾ। ਹਾਂਜੀ।
ਤਰਵੰਜਾ ਤੇ ਬਾਈ ਜੀ ਗੂਗਲ ਪੇ ਕਰ ਸਕਦੇ ਹੋ, ਗੂਗਲ ਪੇ ਚੱਲਦਾ ਹਨਾ।
ਹਾਂਜੀ।
ਇਹਨਾਂ ਦੇ ਘਰ ਦਾ ਨੰਬਰ ਆ, ਕਿਸੇ ਦਾ ਨਹੀਂ ਸੰਨ ਚ। ਜੋ ਵੀ ਮੇਰਾ ਵੀਰ ਕੋਈ ਦਾਨ ਕਰਨਾ ਚਾਹੁੰਦਾ ਜਰੂਰ ਦਾਨ ਕਰੋ ਮੈਂ ਆ ਨਾ। ਤੇ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਇੱਕ ਗੱਲ ਹੋਰ, ਇਹਨਾਂ ਦੇ ਘਰ ਵਾਲੇ ਵੀ ਜ- ਭਰ ਜਵਾਨੀ 'ਚ ਅਕਾਲ ਚਲਾਣਾ ਕਰ ਗਏ ਸੀ ਤੇ ਉਹਨਾਂ ਦੇ ਬਹੁਤ ਪੈਸਾ ਲੱਗਿਆ, ਉਹ ਦਿਮਾਗੀ ਟੈਨਸ਼ਨ ਕਰਕੇ ਰਹਿੰਦੀ ਸੀ ਉਹਨਾਂ ਦੇ, ਤੇ ਉਹ ਉਦੋਂ ਵੀ ਇਹਨਾਂ ਦੀ ਪੂੰਜੀ ਲੱਗ ਗਈ। ਤੇ ਗਰੀਬ ਪਰਿਵਾਰ ਆ ਜਮਾ, ਕੋਈ ਜ਼ਮੀਨ ਨਹੀਂ, ਕੋਈ ਨਹੀਂ। ਸਿਰਫ ਇਹ ਮਾਤਾ ਪਹਿਲਾਂ ਦੁਕਾਨ ਕਰਦੀ ਸੀ, ਉਹ ਵੀ ਬੰਦ ਹੋ ਗਈ, ਕੁੜੀ ਤੇ ਪੈਸੇ ਲੱਗ ਗਏ ਪਰਚੂਨ ਦੀ, ਤੇ ਉਹਦਾ ਕਰਕੇ ਉਹ ਸਾਰੀ ਦੁਕਾਨ 'ਚ ਸਮਾਨ ਨਹੀਂ ਆਇਆ ਤੇ ਬੰਦ ਕਰਨੀ ਪਈ। ਤੇ ਹੁਣ ਇਸ ਮਾਤਾ ਦੀ ਮਦਦ ਜ਼ਰੂਰ ਕਰੋ। ਇੱਕ ਵਾਰੀ ਫੇਰ ਬੋਲ ਦਿਓ ਨੰਬਰ ਵੀਰੇ।
ਸੱਤਰ ਅੱਠ ਇਕਹੱਤਰ ਜੀ ਜ਼ੀਰੋ ਬਿਆਸੀ ਤਰਵੰਜਾ।
ਹਾਂਜੀ, ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜ਼ਰੂਰ ਕਰਿਓ।